ਗੱਲ ਬਾਤ ਕੀ ਗੱਲ ਬਾਤ ਇਹ ਘਟਨਾ ਬਹੁਤ ਮਾੜੀ ਹੋਈ ਹੈ ਜੀ ਅਸੀਂ ਤਾਂ ਆਪੋ ਆਪਣੇ ਘਰਾਂ ਜਾਂ ਸਾਰੇ ਇਹ ਕਿਤੇ ਘਟਨਾ ਕਰਕੇ ਤੇ ਥਾਣੇ ਗਿਆ ਵਾ 6 ਵਜੇ ਤੇ ਥਾਣੇ ਮੈਨੂੰ ਫੋਨ ਆਇਆ ਵੀ ਆ ਵਾਰਦਾਤ ਹੋਈ ਹੈ ਤੇ ਦੇਖੋ ਜਾ ਕੇ ਫਿਰ ਇਹਦੇ ਲਾ ਮੈਂ ਚਾਚੇ ਦੇ ਨਾਲ ਲੰਗਰ ਭੋਗ ਤੇ ਸਾਰੇ ਜੀ ਆ ਮੰਮੀ ਦੀ ਲਾਸ਼ ਮੰਜੇ ਤੇ ਪਈ ਆ ਜਿਹੜੀ ਇਹਦੀ ਛੋਟੀ ਭੁਜਾਈ ਆ ਉਹ ਥੱਲੇ ਲਾਸ਼ ਪਈ ਆ ਤੇ ਜਿਹੜਾ ਬੇਟਾ ਭਤੀਜਾ ਉਹਦੀ ਵੀ ਮੰਜੇ ਤੇ ਤਿੰਨੇ ਕਤਲ ਕੀਤੇ ਬਹੁ ਮਾੜਾ ਕੀਤਾ ਤੇ ਕਾਰਨ ਕੀ ਕੁਝ ਕਾਰਨ ਕੋਈ ਨਹੀਂ ਅੱਜ ਘਰ ਦੀ ਸਾਲਕੋ ਗਿਆ ਗਈ ਹੁਣ ਕਾਰਨ ਤਾਂ ਆਪੇ ਦੱਸੂਗਾ ਤਵਦੀਸ਼ ਹੀ ਦੱਸੂਗੀ ਕੀ ਕਾਰਨ ਹੋਇਆ ਸਾਨੂੰ ਤਾਂ ਪਤਾ ਨਹੀਂ ਨਸ਼ਾ ਪਤਾ ਵੀ ਕਰਦਾ ਨਹੀਂ ਨਹੀਂ ਨਸ਼ਾ ਪਤਾ ਕਿ ਮਾਣਾ ਮੋਟਾ ਨਸ਼ਾ ਪਤਾ ਨਹੀਂ ਕਰਦਾ ਇਹਦਾ ਵੀ ਪਸ਼ੋਕਰ ਕਰੀਮ ਨਾਲ ਕੋਈ ਕੋਈ ਗੱਲ ਨਹੀਂ ਪਹਿਲਾਂ ਕੋਈ ਪਸ਼ੋਕਰ ਗਿਆ ਜਾ ਰਿਹਾ ਕਿ ਨਸ਼ੇਰੀ ਲੋਰ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਇਹੋ ਜੀ ਪਿੰਡ ਦੇ ਵਿੱਚ ਕਿੰਨਾ ਦੱਸੀ ਇਹ ਰਹਿਣ ਸੈਣ ਇਹ ਪਾਜੀ ਕੇਲ ਜਾਂਦਾ ਨਹੀਂ ਇਹ ਤਾਂ ਕਿਹਨੂੰ ਇਹਨੇ ਹੋਏ ਨਹੀਂ ਆਖਿਆ ਨਾ ਗੱਲ ਨਹੀਂ ਕਦੀ ਹੁੰਨੀ ਇਹ ਕਿਸੇ ਦਾ ਕੋਈ ਤੁ ਤੁ ਮੈਂ ਮੈਂ ਵੀ ਨਹੀਂ ਆਇਤਾ ਕੋਈ ਕారణ ਕੀ ਮੰਨਦੇ ਪੀ ਜੀ ਨੂੰ ਪਤਾ ਨਹੀਂ ਜੀ ਇਹ ਕਾਰਨ ਦਾ ਹੁਣ ਕਾਰਨ ਤੇ ਫੇਰ ਹੀ ਲੱਗਣਾ ਜੀ ਪਤਾ ਆਪੇ ਪਤਾ ਉਹ ਨਹੀਂ ਦੱਸਣਾ ਵਾ ਜਿੰਨੇ ਕੀਤਾ ਪੁਲਿਸ ਆਈ ਮੌਕੇ ਤੇ ਮੌਕੇ ਤੇ ਆ ਗਈ ਪੁਲਿਸ ਨਾਲ ਹੀ ਆ ਗਈ ਸਾਡੇ ਪਰਿਵਾਰ ਦੇ ਵਿੱਚ ਪਹਿਲਾਂ ਕਲੇਸ਼ ਚੱਲਦਾ ਨਹੀਂ ਨਹੀਂ ਕੋਈ ਗੱਲਬਾਤ ਨਹੀਂ ਡੇਢ ਕਵੇ ਰਾਤ ਦੀ ਗੱਲ ਆ ਜੀ ਢੰਡੇ ਥਾਣੇ ਚ ਪਿੰਡ ਕੱਦੋ ਵਾਲੀ ਪਿੰਡ ਆ ਜੀ ਉੱਥੇ ਟ੍ਰਿਪਲ ਮਰਡਰ ਹੋਇਆ ਇੱਕ ਇਹ ਜਿਹੜਾ ਅੰਮ੍ਰਿਤਪਾਲ ਕਯੂਜ਼ ਦਾ ਇਹਨੇ ਆਪਣੀ ਭਾਬੀ ਨੂੰ ਮਾਰਿਆ ਦਾਤਾ ਦੇ ਨਾਲ ਉਹਦੇ ਬਾਅਦ ਫੇਰ ਇਹਨੇ ਕਿ ਆ ਜਈਏ ਨੇ ਮੇਲ ਮੈਂਬਰ ਉਹਨੂੰ ਮਾਰਦਾ ਤੇ ਨਾਲ ਹੀ ਆਪਣੀ ਮਦਰ ਨੂੰ ਮਾਰਦਾ ਹੈ। ਇਹ ਕਾਰਨ ਕਿ ਆ ਕਾ ਅਜੇ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਵੈਸੇ ਥੋੜਾ ਬਹੁਤ ਇਹ ਇੰਨਾ ਕੁ ਪਤਾ ਲੱਗਾ ਵੀ ਇਹਦੀ ਫੈਮਿਲੀ ਜਿਹੜੀ ਸੀਗੀ ਉਹ ਚ ਅਜੇ ਦੋ ਬੱਚੀਆਂ ਹੀ ਨੇ। ਤੇ ਇਹਦੀ ਵਾਈਫ ਜਿਹੜੀ ਇਹ ਬੇਕੇ ਘਰ ਚਲੇ ਗਈ ਸੀ। ਇਹ ਦੇ ਕਰਕੇ ਥੋੜਾ ਟੈਨਸ਼ਨ ਚ ਹਾਂਜੀ ਆਪਣੇ ਆਪ ਆਇਆ ਪੁਲਿਸ ਵਾਲੇ ਜੀ ਹਾਂਜੀ ਹਾਂਜੀ ਇਹਨੇ ਸਰ ਇਹ ਕਤਲ ਕਰਕੇ ਤੇ ਦੱਸਦਾ ਸੀਗਾ ਪੁਲਿਸ ਨੂੰ। ਸਰ ਕੋਈ ਨਿਸ਼ਾਨਗਾਰਾ ਵੀ ਕਰਤਾ ਸੀ। ਨਹੀਂ ਨਸ਼ੇ ਵਾਲੀ ਕੋਈ ਗੱਲ ਨਹੀਂ ਅਜੀ ਹੈ ਸਾਡੇ ਬੇਸਿਕਲੀ ਥੋੜਾ ਇਹ ਅੰਡਰ ਟੈਨਸ਼ਨ ਸੀ ਫੈਮਲੀ ਡਿਸਪਿਊਟ ਕਰਕੇ ਕਿਉਂਕਿ ਇਹਦਾ ਫੈਮਲੀ ਨਹੀਂ ਸੀ ਇਹਦੇ ਕੋਲ ਨਾਲ ਰਹਿੰਦੀ ਤੇ ਉਹ ਪਿੱਕੇ ਚਲੇ ਗਈ ਸੀ ਇਹ ਵੀਡੀਓ ਬਣਾਈ ਸੀ ਮੇਰੇ ਕੋਈ ਜਦੋਂ ਇਹਨੇ ਮਰਦ ਕੀਦਾ ਇਹ ਤੁਹਾਡੇ ਉਹ ਮੇਰੇ ਨੋਟਿਸ 'ਚ ਨਹੀਂ ਮੈਂ ਜਸਟ ਆਇਆ ਸੀਗਾ ਬਾਕੀ ਐਸਐਸਓ ਸਾਹਿਬ ਕੋ ਪੁੱਛ ਨਹੀਂ ਲਿਆ ਕੋਈ ਮੂਵ ਕਾਰਨ ਦੱਸਿਆ ਹੋਵੇ ਪਹਿਲਾਂ ਵੀ ਕਿ ਝਗੜਾ ਰਹਿੰਦਾ ਸੀ ਹਾਂਜੀ ਪਰਿਵਾਰ 'ਚ ਵੀ ਪਹਿਲਾਂ ਵੀ ਝਗੜਾ ਰਹਿੰਦਾ ਸੀ ਆਪਾਂ ਨਹੀਂ ਬੜਾ ਵਧੀਆ ਨਾ ਪਰਿਵਾਰ 'ਚ ਕੋਈ ਇਹੋ ਜੀ ਗੱਲ ਨਹੀਂ ਪਿਆਰ ਮੁਹੱਬਤ ਨਾਲ ਰਹਿੰਦੇ ਸੀ ਕੋਈ ਇਹੋ ਜੀ ਲੜਾਈ ਝਗੜੇ ਵਾਲੀ ਨਹੀਂ ਹੈ ਜੇ ਕਿਸ ਚੀਜ਼ ਨਾ ਕਰ ਰਿਹਾ ਦਾਤਰ ਨੇ ਅੱਜ ਆਰੰਭ ਕਰ ਲਿਆ ਜੀ ਜੀ ਕਿਸੇ ਛੋਟਾ ਜਾਂ 마ਸੂਮ ਬੱਚਾ ਸੀ ਉਹਨੂੰ ਵੀ ਦਾਤਰ ਨੇ ਮਾਰਿਆ ਗਿਆ ਜੀ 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 ਸਰ ਕਦੋਂ ਲੈ ਕੇ ਜਾਓਗੇ ਪੋਸਟ ਮਾਰਮਲ ਬਸ ਹੁਣ ਤਿਆਰੀ ਹੈ ਜੀ ਅਸੀਂ ਹਾਂਜੀ ਇਹਦਰ ਚਰਵਾਤੀ ਜਾਂਚ ਦੇ ਵਿੱਚ ਉਹਨੇ ਕੋਈ ਕਾਰਨ ਨਹੀਂ ਦੱਸਿਆ ਕਿ ਮੈਂ ਕਿਉਂ ਇਹ ਸਾਰਾ ਕੁਝ ਮੰਡਾਇਆ ਨਹੀਂ ਅਜੇ ਸਾਡੇ ਇੰਨੀ ਕੀ ਗੱਲ ਨੋਟਿਸ 'ਚ ਆਈ ਹੈ ਜੀ ਜੇਕਰ ਉਹਨੇ ਅਰੈਸਟ ਆਪ ਹੋਈ ਹੈ ਤਾਂ ਕਾਰਨ ਤਾਂ ਕੋਈ ਉਹਨੇ ਦੱਸਿਆ ਹੋਊਗਾ ਪੁਲਿਸ ਨੂੰ ਦੇਖੋ ਜੀ ਉਹ ਹੁਣ ਸਾਨੂੰ ਇਹੋ ਇੰਨਾ ਕੀ ਪਤਾ ਲੱਗਾ ਕਿ ਉਹ ਆਪ ਬੜੇ ਵਧੀਆ ਇਹਨਾਂ ਦੇ ਫੈਮਿਲੀ ਰਿਲੇਸ਼ਨ ਸੀ ਕੋਈ ਲੜਾਈ ਝਗੜਾ ਨਹੀਂ ਆ ਉਹ ਉਹਦੇ ਕੋ ਕਿਸੇ ਤਰੀਕੇ ਨਾਲ ਉਹ ਅੰਡਰ ਕੋਈ ਇਹੋ ਜਿਹੀ ਗੱਲ ਨਹੀਂ ਕਿ ਉਹ ਕੋਈ ਕਾਰਨ ਕਰਕੇ ਸਪੈਸੀਫਿਕ ਬਟ ਉਹ ਥੋੜਾ ਅੰਡਰ ਟੈਂਸ਼ਨ 'ਚ ਹੋਣ ਕਰਕੇ ਹੋਇਆ ਹੈ ਮਾਰਡਰ ਮੈਪ ਲੈਂਦੇ ਆ ਸਰ ਤੁਸੀਂ ਹਾਂ ਜੀ ਉਹ ਖੁਲਾੜੀ ਹੈ ਜੀ ਦੱਸੋ ਹਾਂ ਜੋ ਐਸਐਚਓ ਸਾਹਿਬ ਨੇ ਉਹ ਤੁਹਾਨੂੰ ਮੌਕੇ ਤੇ ਦੱਸ ਦਿੰਦੇ ਨੇ ਜੀ